ਇਹ ਜਾਣਕਾਰੀ ਜਿਹੜੀ ਆਪਾਂ ਅੱਜ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਇਹ ਹੈ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਦਫ਼ਤਰ ਨਗਰ ਕੌਂਸਲ ਵੱਲੋਂ ਜਿਹੜੀਆਂ ਨਵੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ, ਉਹਦੇ ਸਬੰਧ ਵਿੱਚ ਉਹਦੀ ਜਿਹੜੀ ਅਪਲਾਈ ਕਰਨ ਦੀ ਆਖਰੀ ਤਰੀਕ ਬਿਲਕੁਲ ਨੇੜੇ ਆ ਗਈ ਹੈ। ਸੋ ਵੱਧ ਤੋਂ ਵੱਧ ਨੌਜਵਾਨ ਇਹਦੇ ਵਾਸਤੇ ਅਪਲਾਈ ਕਰੋ। ਉਮਰ ਹੈ ਜਿਹੜੀ 18 ਤੋਂ 37 ਸਾਲ ਹੈ ਤੇ ਇਹਦੇ ਵਾਸਤੇ ਆਪਾਂ ਤੁਹਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਦੇ ਹਾਂ, ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿੰਨੀ ਉਹਦੀ ਪੋਸਟਾਂ ਦੀ ਗਿਣਤੀ ਹੈ ਤੇ ਕੀ ਇਹਦੇ ਵਿੱਚ ਯੋਗਤਾ ਜਿਹੜੀ ਮੰਗੀ ਗਈ ਹੈ ਤੇ ਇਹ ਸਾਰੀ ਜਾਣਕਾਰੀ ਆਪਾਂ ਕਿਵੇਂ ਤੁਸੀਂ ਇਹਨੂੰ ਅਪਲਾਈ ਕਰਨਾ ਹੈ, ਸਾਰੀ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਵੀਡੀਓ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਪੂਰੀ ਵੇਖਿਓ। ਸੋ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲੀ ਪੋਸਟ ਹੈ, ਉਹ ਹੈ MIS finance and establishment ਦੀ ਇੱਕ ਵੈਕੈਂਸੀ ਹੈ ਤੇ MBA ਇਹਦੇ ਵਿੱਚ ਫਾਈਨੈਂਸ ਜਾਂ IT ਨਾਲ ਕੀਤੀ ਹੋਵੇ ਤੇ ਪ੍ਰੋਫੈਸ਼ਨਲ ਡਿਗਰੀ ਵੀ ਜਿਹੜੀ ਉਹ ਇਹਦੇ ਵਿੱਚ ਤੁਹਾਡੀ ਮੰਨੀ ਜਾਏਗੀ। ਤੇ ਕੰਪਿਊਟਰ ਆਪਰੇਟਰ ਦੀਆਂ ਪੋਸਟਾਂ ਨੇ ਦੋ, ਗ੍ਰੈਜੂਏਸ਼ਨ ਮੰਗੀ ਗਈ ਹੈ, ਕੰਪਿਊਟਰ ਸਰਟੀਫਿਕੇਟ ਹੋਣਾ ਚਾਹੀਦਾ ਹੈ ISO certified company ਦੇ ਕੋਲ। ਪੇਮੈਂਟ ਕਲੈਕਟਰ ਦੀਆਂ 6 ਵੈਕੈਂਸੀਆਂ ਨੇ, ਇਹਦੇ ਵਿੱਚ 12ਵੀਂ ਯੋਗਤਾ ਮੰਗੀ ਗਈ ਹੈ, ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਵੇ। ਸੈਨੇਟਰੀ ਸੁਪਰਵਾਈਜ਼ਰ ਦੀਆਂ 8 ਪੋਸਟਾਂ ਨੇ, 12ਵੀਂ ਕੀਤੀ ਹੋਵੇ ਪੰਜਾਬੀ ਵਿਸ਼ੇ ਨਾਲ। JCB operator ਦੀ ਇੱਕ ਪੋਸਟ ਹੈ, ਇਹਦੇ ਵਿੱਚ ਤੁਹਾਡੇ ਕੋਲ JCB ਚਲਾਉਣ ਦਾ ਲਾਇਸੈਂਸ ਹੋਣਾ ਚਾਹੀਦਾ ਹੈ। JCB helper ਦੀ ਪੋਸਟ ਹੈ, 10ਵੀਂ ਪਾਸ ਯੋਗਤਾ ਹੋਵੇ ਪੰਜਾਬੀ ਵਿਸ਼ੇ ਨਾਲ। ਤੇ ਟਿੱਪਰ ਸੁਪਰਵਾਈਜ਼ਰ ਦੀਆਂ ਦੋ ਪੋਸਟਾਂ ਨੇ, 12ਵੀਂ ਪਾਸ ਕੀਤੀ ਹੋਵੇ ਪੰਜਾਬੀ ਵਿਸ਼ੇ ਨਾਲ। ਟਿੱਪਰ ਡਰਾਈਵਰ ਦੀਆਂ 35 ਪੋਸਟਾਂ ਨੇ, 10ਵੀਂ ਯੋਗਤਾ ਹੋਵੇ ਤੇ ਪੰਜਾਬੀ ਵਿਸ਼ੇ ਨਾਲ ਪਾਸ ਕੀਤੀ ਹੋਵੇ। ਡਰਾਈਵਿੰਗ ਲਾਇਸੈਂਸ ਹੈ ਜਿਹੜਾ ਟਿੱਪਰ ਚਲਾਉਣ ਦਾ ਤੁਹਾਡੇ ਕੋਲ ਹੋਣਾ ਚਾਹੀਦਾ। ਤੇ ਇਹਦੇ ਵਿੱਚ ਟਿੱਪਰ ਵਾਸਤੇ ਲੇਬਰ ਦੀਆਂ ਪੋਸਟਾਂ ਨੇ 35, ਇਹਦੇ ਵਿੱਚ ਕੋਈ ਵਿੱਦਿਅਕ ਯੋਗਤਾ ਨਹੀਂ ਮੰਗੀ ਗਈ, ਸਿਰਫ ਪੰਜਾਬੀ ਪੜ੍ਹਨੀ ਲਿਖਣੀ ਆਉਣੀ ਚਾਹੀਦੀ ਹੈ। ਇਹਦੇ ਵਿੱਚ ਇਹ ਤੋਂ ਇਲਾਵਾ 15 ਪੋਸਟਾਂ ਨੇ MRF shed and pits labour ਦੀਆਂ, ਇਹਦੇ ਵਿੱਚ ਵੀ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ ਹੋਵੇ। Labour for main road sweeping, ਜਿਹੜੀਆਂ ਮੁੱਖ ਸੜਕਾਂ ਤੇ ਸਫਾਈ ਕਰਨ ਦੇ ਲਈ 35 ਲੇਬਰ ਦੀਆਂ ਪੋਸਟਾਂ ਨੇ, ਇਹਦੇ ਵਿੱਚ ਵੀ ਵਿੱਦਿਅਕ ਯੋਗਤਾ ਜਿਹੜੀ ਤੁਹਾਡੀ ਉਹ ਸਿਰਫ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ ਹੋਵੇ। ਤੇ labour for tractor trolley, tractor trolley ਦੇ ਨਾਲ ਜਿਹੜੇ ਸਫਾਈ ਮੈਨ ਹੋਣਗੇ, ਉਹਨਾਂ ਦੀਆਂ 18 ਪੋਸਟਾਂ ਨੇ। ਸੋ ਇਹਦੇ ਵਿੱਚ ਜਿਹੜੀ ਯੋਗਤਾ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ ਹੋਵੇ। ਤੇ ਸ਼ਾਮ ਦੇ ਤੇ ਰਾਤ ਦੇ ਸਮੇਂ ਕਮਰਸ਼ੀਅਲ ਏਰੀਆ ਦੇ ਵਿੱਚ ਸਫਾਈ ਕਰਨ ਦੇ ਲਈ ਲੇਬਰ ਦੀਆਂ 20 ਪੋਸਟਾਂ ਨੇ, ਇਹ ਵੀ ਪੰਜਾਬੀ ਪੜ੍ਹਨੀ ਲਿਖਣੀ ਆਉਂਦੀ ਹੋਵੇ। ਤੇ ਅਖੀਰ ਤੇ 14ਵੇਂ ਨੰਬਰ ਤੇ 32 ਪੋਸਟਾਂ ਨੇ ਇਹ ਰੈਜ਼ੀਡੈਂਸ਼ੀਅਲ ਏਰੀਆ ਦੇ ਵਿੱਚ ਸਫਾਈ ਕਰਮਚਾਰੀਆਂ ਦੀਆਂ। ਸੋ ਇਹਦੇ ਵਿੱਚ ਵੀ ਪੰਜਾਬੀ ਪੜ੍ਹਨੀ ਲਿਖਣੀ ਜਿਹੜੀ ਉਹ ਆਉਣੀ ਚਾਹੀਦੀ ਹੈ। ਇਹਦੇ ਤੋਂ ਇਲਾਵਾ ਜਿਹੜੀਆਂ ਸ਼ਰਤਾਂ ਨੇ ਇਸ ਭਰਤੀ ਦੇ ਵਿੱਚ, ਇੱਕ ਤਾਂ ਉਮੀਦਵਾਰਾਂ ਦੀ ਜਿਹੜੀ ਉਮਰ ਹੈ ਉਹ 1 ਜੂਨ 2025 ਨੂੰ 18 ਤੋਂ 37 ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ।
ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਇਹਦੇ ਵਿੱਚ ਜਿਹੜੀ ਬਣਦੀ ਛੋਟ ਹੈ, ਉਮਰ ਦੇ ਵਿੱਚ ਦਿੱਤੀ ਜਾਏਗੀ। ਔਰ ਪਹਿਲੀ ਜਿਹੜੀ ਪੋਸਟ ਹੈ ਫਾਈਨੈਂਸ ਐਂਡ ਐਸਟੈਬਲਿਸ਼ਮੈਂਟ ਦੀ, ਉਹਦੇ ਵਿੱਚ ਯੋਗਤਾ ਅਤੇ ਤਜਰਬੇ ਦੇ ਆਧਾਰ ਤੇ ਜਿਹੜੀ ਹੈ ਉਹ ਪਹਿਲ ਉਮੀਦਵਾਰਾਂ ਨੂੰ ਦਿੱਤੀ ਜਾਣੀ ਹੈ। ਕੰਪਿਊਟਰ ਆਪਰੇਟਰ ਦੀ ਪੋਸਟ ਦੇ ਲਈ ਅੰਗਰੇਜ਼ੀ ਅਤੇ ਪੰਜਾਬੀ ਟਾਈਪਿੰਗ ਟੈਸਟ ਲਿਆ ਜਾਏਗਾ। ਸੋ ਪਾਸ ਉਮੀਦਵਾਰਾਂ ਦੇ ਵਿੱਚੋਂ ਚੁਣੇ ਗਏ ਉਮੀਦਵਾਰਾਂ ਨੂੰ ਸੂਚਿਤ ਕੀਤਾ ਜਾਏਗਾ। ਇਹਦੇ ਤੋਂ ਇਲਾਵਾ ਉਮੀਦਵਾਰਾਂ ਨੇ ਆਪਣਾ ਨਾਮ, ਆਪਣਾ ਪਿਤਾ ਦਾ ਨਾਮ, ਪਤੀ ਦਾ ਨਾਮ, ਪੂਰਾ ਐਡਰੈਸ, ਆਧਾਰ ਨੰਬਰ, ਮੋਬਾਈਲ ਨੰਬਰ, ਵਿੱਦਿਅਕ ਯੋਗਤਾ, ਤਜਰਬਾ, ਡਿਟੇਲ ਮਾਰਕਸ ਕਾਰਡ, ਆਪਣਾ ਜਨਮ ਸਰਟੀਫਿਕੇਟ, ਡਰਾਈਵਿੰਗ ਲਾਇਸੈਂਸ ਜੇ ਡਰਾਈਵਰ ਦੀ ਪੋਸਟ ਵਾਸਤੇ ਅਪਲਾਈ ਕੀਤਾ ਤਾਂ, ਔਰ ਸਰੀਰਕ ਤੰਦਰੁਸਤੀ ਸੰਬੰਧੀ ਸਵੈ ਘੋਸ਼ਣਾ ਪੱਤਰ, ਸੈਲਫ ਡਿਕਲੇਰੇਸ਼ਨ ਤੁਹਾਡੀ ਵੀ ਤੁਸੀਂ ਫਿਜ਼ੀਕਲ ਫਿੱਟ ਹੋ ਬਿਲਕੁਲ, ਔਰ ਤੁਹਾਡਾ ਕਾਸਟ ਸਰਟੀਫਿਕੇਟ, ਪੰਜਾਬ ਰੈਜ਼ੀਡੈਂਸ ਸਰਟੀਫਿਕੇਟ, ਇਹ ਵੀ ਦੇਣਾ ਜਿਹੜਾ ਜ਼ਰੂਰੀ ਹੈ। ਮੁਕਤਸਰ ਸਾਹਿਬ ਦੇ ਉਮੀਦਵਾਰਾਂ ਨੂੰ ਜਿਹੜੀ ਆ ਉਹ ਪਹਿਲ ਦੇ ਆਧਾਰ ਤੇ ਭਰਤੀ ਕੀਤੀ ਜਾਏਗੀ। ਸੋ ਇਹਦੇ ਵਿੱਚ ਜਿਹੜਾ ਤੁਸੀਂ ਐਪਲੀਕੇਸ਼ਨ ਫਾਰਮ ਭਰ ਕੇ ਭੇਜਣਾ, ਤੁਹਾਡੀ ਸਕਰੀਨ ਤੇ ਆ ਰਿਹਾ। ਇਹਨੂੰ ਤੁਸੀਂ ਆਪਣੇ ਜਿਹੜਾ ਚੈਨਲ ਹੈ, Punjab GYAN DARPAN WhatsApp channel ਹੈ, ਉਹਦਾ ਆ QR code ਤੁਹਾਡੀ ਸਕਰੀਨ ਤੇ ਆ ਰਿਹਾ। ਇਹਨੂੰ ਤੁਸੀਂ ਜਿਹੜਾ ਸਕੈਨ ਕਰ ਸਕਦੇ ਹੋ ਆਪਣੇ ਫੋਨ ਤੋਂ, ਜਾਂ ਤੁਸੀਂ ਇਸ ਚੈਨਲ ਵੀਡੀਓ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਲਿੰਕ ਦਿੱਤਾ ਹੋਇਆ WhatsApp channel ਦਾ, ਉਹਦੇ ਤੇ ਜਾ ਕੇ ਜੁਆਇਨ ਕਰਕੇ ਤੁਸੀਂ ਉੱਥੋਂ ਵੀ ਜਿਹੜਾ ਐਪਲੀਕੇਸ਼ਨ ਫਾਰਮ ਹੈ ਡਾਊਨਲੋਡ ਕਰ ਸਕਦੇ ਹੋ। ਇਹ ਪੂਰਾ ਨੋਟੀਫਿਕੇਸ਼ਨ ਪੜ੍ਹ ਵੀ ਸਕਦੇ ਹੋ, ਜਾਂ ਕਿਸੇ ਵੀ ਨੇੜੇ ਦੇ ਕੈਫੇ ਤੇ ਜਾ ਕੇ ਵੀ ਤੁਹਾਨੂੰ ਫਾਰਮ ਮਿਲ ਜਾਏਗਾ। ਇਹ ਤੁਸੀਂ ਉੱਥੋਂ ਭਰ ਕੇ ਜਿਹੜਾ ਫਾਰਮ ਹੈ, ਇਹ ਆਨਲਾਈਨ ਅਪਲਾਈ ਨਹੀਂ ਕਰਨਾ, ਇਹ ਤੁਸੀਂ ਦਫ਼ਤਰ ਦੇ ਵਿੱਚ ਜਿਹੜਾ ਪਹੁੰਚਦਾ ਕਰਨਾ। ਇਹ ਤੁਹਾਨੂੰ ਦੱਸ ਦਿੰਦੇ ਆ ਕਦੋਂ ਤੱਕ ਜਿਹੜੀ ਇਹਦੀ ਆਖਰੀ ਤਰੀਕ ਹੈ। ਉਮੀਦਵਾਰਾਂ ਦੀ ਗਿਣਤੀ ਵਿੱਚ ਜਿਹੜਾ ਵਾਧਾ ਘਾਟਾ ਕੀਤਾ ਜਾ ਸਕਦਾ ਸੁਸਾਇਟੀ ਵੱਲੋਂ, ਔਰ ਚੁਣੇ ਗਏ ਉਮੀਦਵਾਰਾਂ ਦਾ ਜਿਹੜਾ ਰਿਜ਼ਲਟ ਹੈ ਉਹ ਤੁਸੀਂ mcmuktsar.in ਜਿਹੜੀ ਵੈਬਸਾਈਟ ਹੈ ਨਗਰ ਕੌਂਸਲ ਮੁਕਤਸਰ ਦੀ, ਉਹਦੇ ਤੇ ਵੇਖ ਸਕਦੇ ਹੋ, ਜਾਂ ਤੁਸੀਂ ਮੁਕਤਸਰ ਸਾਹਿਬ ਨਗਰ ਕੌਂਸਲ ਦੇ ਦਫ਼ਤਰ ਕਮਰਾ ਨੰਬਰ 5 ਵਿੱਚ ਵੀ ਨਤੀਜੇ ਜਿਹੜੇ ਉਹ ਵੇਖ ਸਕਦੇ ਹੋ। ਚੁਣੇ ਗਏ ਉਮੀਦਵਾਰਾਂ ਦਾ dope test, blood test, medical ਤੇ ਪੁਲਿਸ ਵੈਰੀਫਿਕੇਸ਼ਨ ਜਿਹੜਾ ਕਰਾਉਣਾ ਬਹੁਤ ਜ਼ਰੂਰੀ ਹੈ। ਔਰ ਚੁਣੇ ਗਏ ਉਮੀਦਵਾਰਾਂ ਦਾ 7 ਦਿਨ ਦਾ ਟ੍ਰੇਨਿੰਗ ਪੀਰੀਅਡ ਵੀ ਹੋਏਗਾ, ਉਹਨਾਂ ਦੀ ਟ੍ਰੇਨਿੰਗ ਕਰਾਈ ਜਾਏਗੀ। ਕੰਮ ਦੇ ਵਿੱਚ ਤਸੱਲੀ ਬਖਸ਼ ਪਾਏ ਜਾਣ ਤੇ ਤੁਹਾਨੂੰ ਸੁਸਾਇਟੀ ਵੱਲੋਂ ਜਿਹੜਾ ਪੱਕਾ ਕੀਤਾ ਜਾਏਗਾ, ਨਿਯੁਕਤੀ ਪੱਤਰ ਤੁਹਾਨੂੰ ਦਿੱਤੇ ਜਾਣਗੇ। ਫਿਲਹਾਲ ਜਿਹੜੀਆਂ ਇਹ ਭਰਤੀਆਂ ਨੇ, ਇਹ ਅਸਥਾਈ ਤੌਰ ਤੇ ਹੋਣਗੀਆਂ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਤੁਹਾਡੇ ਵਿਹਾਰ ਦੇ ਹਿਸਾਬ ਨਾਲ ਪਰਮਾਨੈਂਟ ਵੀ ਕੀਤਾ ਜਾ ਸਕਦਾ ਹੈ। ਜਿਹੜੇ ਉਮੀਦਵਾਰ ਵੀ ਇਹਦੇ ਵਾਸਤੇ ਅਪਲਾਈ ਕਰਨਾ ਚਾਹੁੰਦੇ ਨੇ, ਇਹ ਐਪਲੀਕੇਸ਼ਨ ਫਾਰਮ ਜਿਹੜਾ ਤੁਸੀਂ ਭਰ ਕੇ ਆਪਣੇ ਜਿਹੜੇ ਤੁਹਾਡੇ ਸਰਟੀਫਿਕੇਟ ਨੇ ਦੱਸੇ ਗਏ ਨੇ ਤੁਹਾਨੂੰ, ਉਹਨਾਂ ਦੀਆਂ ਸਾਰੀਆਂ ਸੈਲਫ ਅਟੈਸਟਡ ਫੋਟੋ ਕਾਪੀਆਂ ਦਫ਼ਤਰੀ ਕੰਮਕਾਜ ਵਾਲੇ ਦਿਨ 26 ਜੁਲਾਈ 2025 ਦੁਪਹਿਰ 3 ਵਜੇ ਤੋਂ ਪਹਿਲਾਂ ਪਹਿਲਾਂ ਨਗਰ ਕੌਂਸਲ ਸ਼੍ਰੀ ਮੁਕਤਸਰ ਸਾਹਿਬ ਦੇ ਦਫ਼ਤਰ ਦੇ ਕਮਰਾ ਨੰਬਰ 5 ਵਿੱਚ ਜਮ੍ਹਾਂ ਕਰਵਾ ਸਕਦੇ ਹੋ। ਸੋ ਪੂਰੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਜੇ, ਜਿਹੜੇ ਬੱਚੇ ਇਹਨਾਂ ਪੋਸਟਾਂ ਵਾਸਤੇ ਅਪਲਾਈ ਕਰਨਾ ਚਾਹੁੰਦੇ ਨੇ, ਖਾਸ ਕਰਕੇ ਸ਼੍ਰੀ ਮੁਕਤਸਰ ਸਾਹਿਬ ਦੇ, ਸੋ ਉਹਨਾਂ ਵਾਸਤੇ ਇਹ ਬਹੁਤ ਜਾਣਕਾਰੀ ਲਾਹੇਵੰਦ ਹੈ। ਸੋ ਪੂਰੀ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ, ਆਪਣਾ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਬਾਕਸ ਦੇ ਵਿੱਚ ਆਪਣੇ ਸੁਝਾਅ ਵੀ ਦਿਓ। ਜਿਹੜੇ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀ ਰਹੇ।